ਨਹੀਂ ਦਿੰਦੇ ਪਿੰਡਾਂ 'ਚ, ਕਹਿੰਦੇ ਆਮ ਆਦਮੀ ਪਾਰਟੀ ਕਰਾਉਂਦੀ ਹੈ। ਬਈ ਸਾਡਾ ਕੀ ਕਸੂਰ ਹੈ ਇਹ 'ਚ? ਉਹ ਭਾਈ BJP ਵਾਲਿਓ, ਤੁਸੀਂ ਦਿੱਲੀ ਦੇ ਮਾਲਕ ਸੀ, ਤੁਸੀਂ ਉਹਨਾਂ ਨੂੰ Delhi ਨਹੀਂ ਵੜਨ ਦਿੱਤਾ। ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਮਾਲਕ ਨੇ, ਉਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਹ 'ਚ ਕਿਹੜੀ ਗੱਲ ਹੈ? ਇਹ ਤਾਂ ਸਿੱਧਾ ਜਿਹਾ ਹਿਸਾਬ ਕਿਤਾਬ ਹੈ। ਉਦੋਂ ਬਥੇਰਾ ਮੈਂ 2-2 ਵਜੇ ਤੱਕ ਰਾਤ ਨੂੰ ਬੈਠਾ, ਓਏ ਨਿਬੇੜ ਲੋ, ਨਿਬੇੜ ਲੋ। ਨਾ ਜੀ, ਅੜੀ ਰਹੇ, ਅੜੀ ਰਹੇ। ਇੱਥੇ ਤਾਰਾਂ ਲਾਤੀਆਂ ਖਨੌਰੀ, ਮੁੰਡਾ ਸ਼ਹੀਦ ਹੋ ਗਿਆ ਸ਼ੁਭਕਰਨ, ਇੱਥੇ ਗੋਲੀਆਂ ਚਲਾਤੀਆਂ ਇੱਥੇ ਆਪਣਾ ਸ਼ੰਭੂ, ਤੇ ਫਿਰ ਹੁਣ ਭੁਗਤੋ। ਨਹੀਂ ਦਿੰਦੇ ਪਿੰਡਾਂ 'ਚ, ਕਹਿੰਦੇ ਆਮ ਆਦਮੀ ਪਾਰਟੀ ਕਰਾਉਂਦੀ ਹੈ। ਬਈ ਸਾਡਾ ਕੀ ਕਸੂਰ ਹੈ ਇਹ 'ਚ? ਉਹ ਭਾਈ BJP ਵਾਲਿਓ, ਤੁਸੀਂ ਦਿੱਲੀ ਦੇ ਮਾਲਕ ਸੀ, ਤੁਸੀਂ ਉਹਨਾਂ ਨੂੰ Delhi ਨਹੀਂ ਵੜਨ ਦਿੱਤਾ। ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਮਾਲਕ ਨੇ, ਉਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਹ 'ਚ ਕਿਹੜੀ ਗੱਲ ਹੈ? ਇਹ ਤਾਂ ਸਿੱਧਾ ਜਿਹਾ ਹਿਸਾਬ ਕਿਤਾਬ ਹੈ। ਉਦੋਂ ਬਥੇਰਾ ਮੈਂ 2-2 ਵਜੇ ਤੱਕ ਰਾਤ ਨੂੰ ਬੈਠਾ, ਓਏ ਨਿਬੇੜ ਲੋ, ਨਿਬੇੜ ਲੋ। ਨਾ ਜੀ, ਅੜੀ ਰਹੇ, ਅੜੀ ਰਹੇ। ਇੱਥੇ ਤਾਰਾਂ ਲਾਤੀਆਂ ਖਨੌਰੀ, ਮੁੰਡਾ ਸ਼ਹੀਦ ਹੋ ਗਿਆ ਸ਼ੁਭਕਰਨ, ਇੱਥੇ ਗੋਲੀਆਂ ਚਲਾਤੀਆਂ ਇੱਥੇ ਆਪਣਾ ਸ਼ੰਭੂ, ਤੇ ਫਿਰ ਹੁਣ ਭੁਗਤੋ।